ਸੋ ਹੈਲੋ ਗਾਇਸ, ਅੱਜ ਆਪਾਂ ਪਹੁੰਚੇ ਹਾਂ ਉੱਤਰਾਖੰਡ ਦੇ ਵਿੱਚ। ਇਸੇ ਸਥਾਨ ਤੋਂ ਕਹਿੰਦੇ ਪਾਂਡਵ ਗਏ ਸੀ ਸਵਰਗ ਨੂੰ, ਤੇ ਤੁਸੀਂ ਸਰਸਵਤੀ ਨਦੀ ਨੂੰ ਸਿਰਫ ਇਸੇ ਹੀ ਜਗ੍ਹਾ ਤੋਂ ਦੇਖ ਸਕਦੇ ਆ। ਉਸ ਤੋਂ ਬਾਅਦ ਉਹ ਚਲੀ ਜਾਂਦੀ ਆ ਪਤਾਲ ਦੇ ਵਿੱਚ। ਇੰਡੀਆ ਦਾ ਪਹਿਲਾ ਗਾਉਂ ਹੋਣ ਦੇ ਨਾਲ ਚਮੋਲੀ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ ਮਾਣਾ ਗਾਉਂ, ਅੱਜ ਵੀ ਬਹੁਤ ਮਸ਼ਹੂਰ ਆ, ਜਿੱਥੋਂ ਕਿ ਪਾਂਡਵ ਸਵਰਗ ਨੂੰ ਗਏ ਸੀ। ਇਹੀ ਉਹ ਰਸਤਾ ਆ ਜਿੱਥੋਂ ਪਾਂਡਵ ਇੱਕ ਇੱਕ ਕਰਕੇ ਸਵਰਗ ਨੂੰ ਚਲੇ ਗਏ ਸੀ। ਮੂਰਤੀਆਂ ਲਾ ਕੇ ਇਤਿਹਾਸ ਨੂੰ ਦੁਹਰਾਉਣ ਦੀ ਕੋਸ਼ਿਸ਼ ਕੀਤੀ ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗ ਸਕੇ ਕਿ ਪਾਂਡਵ ਇਸੇ ਹੀ ਰਸਤੇ ਤੋਂ ਇੱਦਾਂ ਸਵਰਗ ਨੂੰ ਚਲੇ ਗਏ ਸੀ। ਔਰ ਇਸੇ ਹੀ ਸਥਾਨ ਤੇ ਬੈਠ ਕੇ ਭਗਵਾਨ ਗਣੇਸ਼ ਜੀ ਨੇ ਵੇਦ, ਕੁਰਾਨ ਅਤੇ ਮਹਾਭਾਰਤ ਦੀ ਰਚਨਾ ਕੀਤੀ ਸੀ। ਜਦੋਂ ਉਹ ਇਹ ਚੀਜ਼ਾਂ ਸਭ ਬੈਠ ਕੇ ਲਿਖ ਰਹੇ ਸੀ ਤੇ ਸਰਸਵਤੀ ਨਦੀ ਦਾ ਬਹੁਤ ਹੀ ਜ਼ਿਆਦਾ ਸ਼ੋਰ ਹੋ ਰਿਹਾ ਸੀ, ਤੇ ਭਗਵਾਨ ਗਣੇਸ਼ ਜੀ ਨੇ ਨਦੀ ਨੂੰ ਕਿਹਾ ਕਿ ਤੂੰ ਸ਼ਾਂਤ ਹੋ ਜਾ, ਮੈਂ ਬੈਠ ਕੇ ਲਿਖਦਾ ਪਿਆ ਆ। ਤੇ ਨਦੀ ਨੇ ਉਹਨਾਂ ਦੀ ਗੱਲ ਨਹੀਂ ਮੰਨੀ ਸੀ, ਤੇ ਗਣੇਸ਼ ਭਗਵਾਨ ਜੀ ਨੇ ਨਦੀ ਨੂੰ ਸ਼ਰਾਪ ਦੇ ਦਿੱਤਾ ਸੀ, ਤੇ ਉਸੇ ਟਾਈਮ ਨਦੀ ਸਰਸਵਤੀ ਨਦੀ ਜਿਹੜੀ ਆ ਉਹ ਪਤਾਲ ਲੋਕ 'ਚ ਚਲੀ ਗਈ ਸੀ। ਤੇ ਇਸੇ ਕਰਕੇ ਕਿਹਾ ਜਾਂਦਾ ਨਦੀ ਨੂੰ ਸਿਰਫ ਤੁਸੀਂ ਇਸੇ ਹੀ ਸਥਾਨ ਤੋਂ ਦੇਖ ਸਕਦੇ ਆ। ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਜ਼ਰੂਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਗਾਇਸ।